ਹਾਂਜੀ, ਇੱਕ ਨਾ ਕੁਝ ਦਿਨ ਪਹਿਲਾਂ ਮਾਮਲਾ ਆਇਆ ਸੀ ਕਿ ਹੈਰੀਟੇਜ ਸਟਰੀਟ ਦੇ ਵਿੱਚ ਲੋਕਾਂ ਵੱਲੋਂ ਪ੍ਰੀ ਵੈਡਿੰਗ ਸ਼ੂਟ ਸ਼ੁਰੂ ਕੀਤਾ ਗਿਆ, ਗਾਣੇ ਤੇ ਰੀਲਾਂ ਬਣਾਈ ਜਾਂਦੀਆਂ ਨੇ। ਸੋ ਅੱਜ ਪੋਸਟਰ ਵੇਖੇ ਗਏ ਨੇ ਤੁਹਾਡੇ ਵੱਲੋਂ ਲਗਾਏ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਸ਼੍ਰੀ ਮਾਂ ਜੀ ਬੇਨਤੀ ਆ ਕਿ ਸਾਡੇ ਮਾਨਯੋਗ ਸੀਪੀ ਸਾਹਿਬ ਜੀ ਨੂੰ ਇੰਸਟਰਕਸ਼ਨਾਂ ਮਿਲੀਆਂ ਸੀ ਇਸ ਸੰਬੰਧੀ ਵੀ ਕੁਛ ਰੋਜ਼ ਦਿਨ ਪਹਿਲਾਂ ਕਿਸੇ ਨੇ ਦਾ ਵੀਡੀਓ ਬਣਾ ਕੇ ਕੁਛ ਪਾਈਆਂ ਸੀਗੀਆਂ ਤੇ ਸ਼੍ਰੋਮਣੀ ਕਮੇਟੀ ਨੇ ਵੀ ਜਾਂ ਜਥੇਬੰਦੀਆਂ ਨੇ ਇਤਰਾਜ਼ ਕੀਤਾ ਸੀਗਾ ਜੀ। ਉਸ ਸੰਬੰਧੀ ਸਾਡੇ ਸੀਪੀ ਸਾਹਿਬ ਜੀ ਵੱਲੋਂ ਇੰਸਟਰਕਸ਼ਨਾਂ ਮਿਲੀਆਂ। ਮਾਨਯੋਗ ਸਾਡੇ ਮੈਡਮ ਜੀ ਆਈਪੀਐਸ ਜੀ ਆਏ, ਉਹਨਾਂ ਨੂੰ ਇੰਸਟਰਕਸ਼ਨ ਦਿੱਤੀਆਂ ਵੀ ਆਹ ਆਪਾਂ ਹੋਲਡਰ ਬੋਰਡ ਬਣਾ ਕੇ ਲਾਉਣੇ ਆ ਜੀ। ਉਹ ਅੱਜ ਅਸੀਂ ਐਸਐਚਓ ਸਾਹਿਬ ਨਾਲ ਲੈ ਕੇ ਮੈਂ ਕੋਤਵਾਲੀ ਜੀ ਨੂੰ ਬਣਾ ਕੇ ਲਾਤੇ ਆ ਜੀ ਤੇ ਸਾਧ ਸੰਗਤ ਨੂੰ ਵੀ ਇਕੱਠਿਆਂ ਕਰਕੇ ਵੀ ਬੇਨਤੀ ਕੀਤੀ ਆ ਇਸ ਗੁਰੂ ਮਹਾਰਾਜ ਦੀ ਮਰਿਆਦਾ ਨੂੰ ਮੁੱਖ ਰੱਖਦੇ ਹੋਇਆਂ ਇੱਥੇ ਇਹੋ ਜਿਹਾ ਮਹਾਰਾਜ ਟੀਵੀ ਕੋਲ ਨਾ ਬਣਾਈ ਜਾਵੇ ਤਾਂ ਜੋ ਕਿ ਸਿੱਖ ਭਾਵਨਾ ਨੂੰ ਠੇਸ ਨਾ ਪਹੁੰਚੇ, ਕਿਸੇ ਦੇ ਖਿਲਾਫ ਕੋਈ ਗਲਤ ਕਾਰਵਾਈ ਨਾ ਹੋ ਸਕੇ ਜੀ।
ਕਿੰਨੇ ਬੋਰਡ ਲਗਾਏ ਗਏ ਨੇ?
ਹੁਣ ਜੀ ਮੈਂ ਹੁਣ ਤੱਕ 30 ਬੋਰਡ ਲਾਤੇ ਆ ਜੀ।
ਕਿਹੜੀ ਕਿਹੜੇ ਥਾਵਾਂ ਤੇ ਲਗਾਏ?
ਇਹ ਜੀ ਭਰਾਵਾਂ ਢਾਬੇ ਤੋਂ ਲੈ ਕੇ ਜੀ ਘੰਟਾ ਘਰ ਚੌਂਕ ਤੱਕ ਜੀ, ਸਾਰੇ ਥਾਈਂ ਮੈਂ ਪੁਲਿਸਾਂ ਪੁਲਾਂ ਨਾਲ ਬੂਥ ਲਾਤੇ ਹੋਏ ਦੋਨੋਂ ਪਾਸੇ ਜੀ।
ਕੋਈ ਗਲਤੀ ਕਰਦਾ ਦੁਬਾਰਾ ਕੋਈ
ਅਗਰ ਜੀ ਵੇਖੋ ਜੀ, ਇਸੇ ਕਰਕੇ ਹੀ ਆਪਦੇ ਮੀਡੀਆ ਦੁਆਰਾ ਵੀ ਅਸੀਂ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਗੁਰੂ ਮਹਾਰਾਜ ਦੀ ਮਰਿਆਦਾ ਨੂੰ ਮੁੱਖ ਰੱਖਦੇ ਹੋਇਆਂ ਇਹੋ ਜਿਹਾ ਕੰਮ ਨਾ ਕਰੋ ਜਿਸ ਦੇ ਖਿਲਾਫ ਕੋਈ ਮਾਨਹਾਨੀ ਦਾ ਕੋਈ ਕਿਸੇ ਦੇ ਖਿਲਾਫ ਵੀ ਕੋਈ ਕੇਸ ਰਜਿਸਟਰ ਨਾ ਹੋ ਸਕੇ ਜੀ।
ਅਕਸਰ ਦੇਖਿਆ ਜਾਂਦਾ ਕਿ ਜਿਹੜੇ ਬਾਹਰੋਂ ਵਿਦੇਸ਼ ਬਾਹਰੋਂ ਆਉਂਦੇ ਨੇ ਲੋਕ ਇੱਥੇ, ਉਹ ਆ ਕੇ ਉਹਨਾਂ ਨੂੰ ਬਾਅਦ ਚੋਂ ਕਹਿੰਦੇ ਨੇ ਸਾਨੂੰ ਪਤਾ ਨਹੀਂ ਹੈਗਾ, ਉਹਨਾਂ ਨੂੰ ਰੋਕਿਆ ਵੀ ਜਾਂਦਾ?
ਜੀ। ਨਹੀਂ ਜੀ, ਇਸੇ ਕਰਕੇ ਅਸੀਂ ਵੀ ਜੀ ਅੱਜ ਵੀ ਸੰਗਤ ਨੂੰ ਰੋਕ ਰੋਕ ਕੇ ਸਮਝਾਤਾ, ਬੇਨਤੀ ਕੀਤੀ ਆ ਤੇ ਬੋਰਡ ਵੀ ਇਸੇ ਕਰਕੇ ਲਗਾਤੇ ਗਏ ਨੇ, ਪੰਜਾਬੀ ਚ ਇੰਗਲਿਸ਼ ਚ ਵੀ ਕੋਈ ਪੜ੍ਹ ਕੇ ਇਹੋ ਜਿਹਾ ਗਲਤ ਕੰਮ ਨਾ ਕਰ ਸਕੇ। ਜਿੰਨੇ ਲੋਕ ਇੱਥੇ ਮੂਵੀਆਂ ਬਣਾਉਂਦੇ ਸੀ ਲੋਕਾਂ ਕੈਮਰਿਆਂ ਵਾਲਿਆਂ ਜੀ, ਉਹਨਾਂ ਨੂੰ ਵੀ ਅੱਜ ਵਾਰਨਿੰਗ ਦੇਤੀ ਆ ਵੀ ਅੱਜ ਤੋਂ ਬਾਅਦ ਇਹੋ ਜਿਹਾ ਕੰਮ ਗਲਤ ਗੁਰੂ ਮਹਾਰਾਜ ਮੁੱਖ ਰੱਖਦੇ ਨਾਲ ਇੱਥੇ ਨਾ ਕੀਤਾ ਜਾਵੇ ਜੀ।
ਕੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਅਗਰ?
ਵੇਖੋ ਜੀ, ਜਿਸ ਦਾ ਕੋਈ ਐਕਟ ਕਰੇ ਉਸ ਦੇ ਖਿਲਾਫ ਵੀ ਜੋ ਕਾਰਵਾਈ ਬਣਦੀ ਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਜੀ, ਗੁਰੂ ਮਹਾਰਾਜ ਮਰਿਆਦਾ ਮੁੱਖ ਰੱਖਦੇ ਹੋਏ ਜੀ। ਧੰਨਵਾਦ, thank you.